ਇਹ ਆ ਜੀ ਸ਼ਿਲਾਜੀਤ, ਸ਼ੁੱਧ ਕਰ ਰਹੇ ਆ। ਇਹ ਆਪਾਂ ਪਹਾੜੀ ਤੋਂ ਪੱਥਰ ਲੈਂਦੇ ਆ, ਉਹਦੇ ਵਿੱਚੋਂ ਸ਼ੁੱਧ ਕਰਕੇ ਨਤਾਰ ਨਤਾਰ ਕੇ ਫੇਰ ਸ਼ਿਲਾਜੀਤ ਬਣਦਾ। ਆਹ ਦੇਖੋ, ਆਹ ਚਮਕਦਾ ਨਾ ਜਿਹੜਾ ਆਹ ਚੀਜ਼ਾਂ, ਇਹ ਸ਼ਿਲਾਜੀਤ ਆ। ਇਹਨੂੰ ਆਪਾਂ ਹਿਲਾਉਣਾ ਨਹੀਂ, ਫੈਕਟਰੀਆਂ ਵਾਂਗੂ ਫਿਲਟਰ ਨਹੀਂ ਕਰਨਾ। ਆਪਾਂ ਲਾਉਣੇ ਆ ਜੀ ਇਹ 'ਤੇ 6 ਮਹੀਨੇ ਪੂਰੇ ਬਣਾਉਣ 'ਤੇ। ਜਦੋਂ 6 ਮਹੀਨੇ ਲੱਗ ਗਏ ਤਾਂ ਬੰਦਾ 4 ਦਿਨ ਖਾ ਕੇ ਦੇਖੇ, ਪੰਜਵੇਂ ਦਿਨ ਨੂੰ ਸਾਰੀ ਕਮਜ਼ੋਰੀ ਦੂਰ ਭੱਜ ਜੂਗੀ। ਜਿੱਡਾ ਮਰਜ਼ੀ ਤੁਹਾਡਾ ਸਰੀਰ ਥੱਕਦਾ, ਕਮਜ਼ੋਰੀ, ਮੋਢੇ ਦੁਖਦੇ, ਗਰਦਨ ਦੁਖਦੀ, ਢੂਹੀ ਦੁਖਦੀ, ਕੁਛ ਨਹੀਂ ਰਹਿੰਦਾ, ਸੋਨੇ ਵਾਂਗੂ ਚਮਕਦਾ ਨਾ। ਆਹ ਦੇਖੋ, ਇਹ ਸ਼ਿਲਾਜੀਤ ਆ ਜੀ। ਸ਼ਿਲਾਜੀਤ ਦੇ ਵਿੱਚ ਸਾਰੀ ਮਿਨਰਲ ਧਾਤਾਂ, ਸਾਰਾ ਕੁਛ, ਵਿਟਾਮਿਨ A to Z ਹੁੰਦਾ ਜੀ ਸ਼ਿਲਾਜੀਤ ਦੇ ਵਿੱਚ। ਆਹ ਦੇਖੋ, ਇਹਨੂੰ ਸ਼ਿਲਾਜੀਤ ਕਹਿੰਦੇ ਆ ਜੀ। ਆਹ ਦੇਖੋ, ਇਹ ਬਹੁਤ ਮਿਹਨਤ ਨਾਲ ਹੁੰਦਾ ਜੀ। ਆਪਣੇ ਪਹਾੜੀ ਲੋਕ ਬਣਾਉਂਦੇ ਤਾਂ ਹੈ ਸ਼ਿਲਾਜੀਤ, ਉਹ ਕੀ ਕਰਦੇ ਆ, ਪੱਥਰ ਘੋਲ ਲੈਂਦੇ ਆ, ਪੌਣੀਆਂ ਨਾਲ ਫਿਲਟਰ ਕਰ ਲੈਂਦੇ ਆ ਅਤੇ ਉਹਨੂੰ ਬਾਅਦ 'ਚ ਉਬਾਲ ਕੇ ਦੇ ਦਿੰਦੇ ਆ। ਜਦੋਂ ਉਬਾਲ ਕੇ ਦਿੰਦੇ ਆ ਜੀ, ਗੰਦ ਮੰਦ ਆ ਜਾਂਦਾ ਉਹਦੇ ਵਿੱਚ, ਉਹ ਸ਼ਿਲਾਜੀਤ ਨਹੀਂ ਰਹਿੰਦੀ। ਸ਼ਿਲਾਜੀਤ ਤਾਂ ਹੀ ਨਤਾਰ ਨਤਾਰ ਕੇ ਇਹਦੀ ਮਲਾਈ ਮਲਾਈ ਲਾਹੁਣਾ, ਇਹੀ ਸ਼ਿਲਾਜੀਤ ਕਹਾਉਂਦਾ। ਇਹੀ ਪੁਰਾਣੇ ਜ਼ਮਾਨੇ ਤੋਂ ਰਿਸ਼ੀ ਮੁਨੀ ਐਂ ਬਣਾਉਂਦੇ ਆਏ ਆ ਜੀ।